The Sunday Show ਦੇ ਇਸ ਆਖਰੀ ਪੜਾਅ ਦੇ ਵਿੱਚ ਸਵਾਗਤ ਹੈ। ਆਖਰੀ ਸਾਡਾ ਪੜਾਅ ਹੈ ਅੰਤਰਰਾਸ਼ਟਰੀ ਮਾਮਲੇ। ਸੋ ਗਿੱਲ ਸਾਹਿਬ, ਇਜ਼ਰਾਈਲ ਦੇ ਪਹਿਲਾਂ ਗਾਜ਼ਾ ਔਰ ਉਸ ਤੋਂ ਬਾਅਦ ਹੁਣ ਲਿਬਨਾਨ, ਉਹਦੇ ਵਿੱਚ ਜਿਹੜਾ ਉਹ ਦਬਾਅ ਬਹੁਤ ਵੱਧ ਗਿਆ ਔਰ ਹੁਣ ਜਦੋਂ ਕਿ ਜਿਹੜਾ ਹਿਜ਼ਬੁੱਲਾ ਦਾ ਚੀਫ ਹੈ ਨਸਰੁੱਲਾ, ਉਹਨਾਂ ਦਾ ਮਾਰਿਆ ਜਾਣਾ ਜਿਹੜਾ, ਇਹ ਇਸ ਨੂੰ ਲੈ ਕੇ ਤੁਸੀਂ ਇਹ ਜਿਹੜੀ ਮੌਜੂਦਾ ਸਥਿਤੀ ਹੈ ਉਹਨੂੰ ਕਿਵੇਂ ਦੇਖਦੇ ਹੋ? ਹੁਣ ਨਸਰੁੱਲਾ ਦੇ ਮਾਰੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਅੱਗੇ ਬਣਨਗੇ ਜੀ?
ਪੰਮ ਸਾਹਿਬ, ਮਿਡਲ ਈਸਟ ਦੇ ਵਿੱਚ ਚੱਲ ਰਹੇ ਕਨਫਲਿਕਟ ਦੇ ਵਿੱਚ ਇਹ ਪਹਿਲਾ ਦੇਖੋ, ਪਹਿਲਾਂ ਤਾਂ ਇਸ ਕਨਫਲਿਕਟ ਨੂੰ ਸਮਝਣ ਦੀ ਲੋੜ ਹੈ ਵੀ ਕਨਫਲਿਕਟ ਦੇ ਵਿੱਚ ਰੀਜਨਲ ਤੌਰ ਦੇ ਉੱਤੇ ਇਸ ਕਨਫਲਿਕਟ ਦੇ ਵਿੱਚ ਇੱਕ ਪਾਸੇ ਇਜ਼ਰਾਈਲ ਹੈ, ਦੂਸਰੇ ਪਾਸੇ ਈਰਾਨ ਹੈ ਕਿਉਂਕਿ ਚਾਹੇ ਹਮਾਸ ਹੈ, ਚਾਹੇ ਹਿਜ਼ਬੁੱਲਾ ਹੈ, ਚਾਹੇ ਯਮਨ ਦੇ ਵਿੱਚ ਹੂਤੀ ਨੇ, ਇਹ ਸਾਰੇ ਹੀ ਇਰਾਨੀਅਨ ਪ੍ਰੋਕਸੀਜ਼ ਨੇ।
ਜੀ।
ਇਹਨਾਂ ਨੂੰ ਚਲਾਉਣ ਦਾ ਕੰਮ ਈਰਾਨ ਹੀ ਕਰਦਾ ਹੈ ਸੋ ਇਹ ਜਿਹੜੀ ਲੜਾਈ ਹੈ ਇਹ ਈਰਾਨ ਤੇ ਇਜ਼ਰਾਈਲ ਦੇ ਵਿੱਚ ਹੈ ਦਰਅਸਲ, ਸਿੱਧੀ ਲੜਾਈ।
ਜੀ।
ਇਹ ਹਮਾਸ ਜਾਂ ਕਹੀਏ ਜਾਂ ਹਿਜ਼ਬੁੱਲਾ ਕਹੀਏ, ਉਹ ਤਾਂ ਮੇਰਲੀ ਪ੍ਰੋਕਸੀਜ਼ ਨੇ ਈਰਾਨ ਦੀਆਂ ਇੰਟਰਨੈਸ਼ਨਲੀ ਜੇ ਤੁਸੀਂ ਬਿਗਰ ਪਿਕਚਰ ਦੇਖੋ ਤਾਂ ਈਰਾਨ ਦੇ ਨਾਲ ਰਸ਼ੀਆ ਤੇ ਚਾਈਨਾ ਵਾਲਾ ਜਿਹੜਾ ਬਲਾਕ ਹੈ ਤੇ ਇਜ਼ਰਾਈਲ ਦੇ ਨਾਲ ਨੇਟੋ ਤੇ ਵੈਸਟਰਨ ਕੰਟਰੀਜ਼ ਆਫ ਕੋਰਸ ਹਮੇਸ਼ਾ ਖੜੀਆਂ ਨੇ, ਰੌਕ ਸੋਲਿਡ।
ਜੀ।
ਇਜ਼ਰਾਈਲ ਨੇ ਪੰਮ ਸਾਹਿਬ ਇਹ ਜਿਹੜਾ ਹਸਨ ਨਸਰੁੱਲਾ ਦਾ ਜਿਹੜਾ ਏਅਰ ਸਟ੍ਰਾਈਕ ਦੇ ਵਿੱਚ ਉਸ ਦੀ ਮੌਤ ਹੈ, ਇਹ ਉਸੇ ਤਰ੍ਹਾਂ ਦੀ ਤੁਸੀਂ ਸਮਝੋ ਜਿਸ ਤਰ੍ਹਾਂ ਉਸਾਮਾ ਬਿਨ ਲਾਦਨ ਨੂੰ ਮਾਰਨਾ, ਇਹ ਓਡਾ ਹੀ ਵੱਡਾ ਇੱਕ ਸਰਗਨਾ ਸੀ ਜਿੱਡਾ ਵੱਡਾ ਕਿ ਉਸਾਮਾ ਬਿਨ ਲਾਦਨ ਸੀ। ਇਸ ਤੋਂ ਪਹਿਲਾਂ ਇਸਮਾਇਲ ਹਾਨੀਆ ਜਿਹੜਾ ਹਮਾਸ ਦਾ ਪੋਲੀਟੀਕਲ ਲੀਡਰ ਸੀ, ਉਸ ਨੂੰ ਨਿਊਟਰਲਾਈਜ਼ ਕਰਨਾ ਇਜ਼ਰਾਈਲ ਦੇ ਵੱਲੋਂ, ਉਹ ਵੀ ਤਹਿਰਾਨ ਦੇ ਵਿੱਚ ਇੱਕ ਸੇਫ ਹਾਊਸ ਦੇ ਵਿੱਚ ਮਿਜ਼ਾਈਲ ਅਟੈਕ ਦੇ ਵਿੱਚ, ਜਿਸ ਦੀ ਜ਼ਿੰਮੇਵਾਰੀ ਹਜੇ ਤੱਕ ਇਜ਼ਰਾਈਲ ਨੇ ਨਹੀਂ ਲਈ। ਫਿਰ ਹਸਨ ਨਸਰੁੱਲਾ ਨੂੰ ਨਿਊਟਰਲਾਈਜ਼ ਕਰਨਾ। ਸੋ ਇੱਕ ਤਰ੍ਹਾਂ ਤੁਸੀਂ ਕਹੋ ਕਿ ਹਮਾਸ ਤੇ ਹਿਜ਼ਬੁੱਲਾ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਇਜ਼ਰਾਈਲ ਨੇ ਤੋੜ ਦਿੱਤੀ ਹੈ। ਜਿਹੜੇ ਵੀ ਬੰਦੇ 7 ਅਕਤੂਬਰ ਨੂੰ ਹੋਏ ਇਜ਼ਰਾਈਲ ਦੇ ਉੱਤੇ ਹਮਲੇ ਦੇ ਲਈ ਜ਼ਿੰਮੇਵਾਰ ਸੀ, ਉਹਨਾਂ ਨੂੰ ਤੁਸੀਂ ਕਹਿ ਲਓ ਬਈ ਕ੍ਰਾਸ ਕਰਦਾ ਜਾ ਰਿਹਾ ਹੈ ਇਜ਼ਰਾਈਲ ਉਹਨਾਂ ਨੂੰ, ਜਿਹੜੇ ਵੀ ਉਸ ਦੇ ਵਾਸਤੇ ਜ਼ਿੰਮੇਵਾਰ ਸੀਗੇ। ਹੁਣ ਇਸ ਤੋਂ ਪਹਿਲਾਂ ਤੁਸੀਂ ਦੇਖੋ ਵੀ ਵਾਰਫੇਅਰ ਦਾ ਇੱਕ ਜਿਹੜਾ ਤਰੀਕਾ ਹੁੰਦਾ ਹੈ, ਥੋੜੇ ਦਿਨ ਪਹਿਲਾਂ ਅਸੀਂ ਦੇਖਿਆ ਕਿ ਜਿਹੜੇ ਪੇਜਰ ਹਿਜ਼ਬੁੱਲਾ ਯੂਜ਼ ਕਰ ਰਿਹਾ ਸੀ, ਉਹਨਾਂ ਦੇ ਵਿੱਚ ਬਲਾਸਟ ਹੋ ਗਿਆ ਤੇ 3000 ਦੇ ਕਰੀਬ ਜਿਹੜੇ ਹਿਜ਼ਬੁੱਲਾ ਦੀ ਲੀਡਰਸ਼ਿਪ ਸੀ ਉਹ ਜ਼ਖਮੀ ਹੋ ਗਈ ਜਾਂ ਉਹਨਾਂ ਦੇ ਵਿੱਚੋਂ ਕੁਝ ਮਾਰੇ ਗਏ। ਸੋ ਹਿਜ਼ਬੁੱਲਾ ਦੀ ਜਿਹੜੀ ਕਾਊਂਟਰ ਸਟ੍ਰਾਈਕ ਕਰਨ ਦੀ ਕੈਪੇਬਿਲਿਟੀ ਸੀ, ਉਸ ਨੂੰ ਪਹਿਲਾਂ ਹੀ ਤੋੜ ਦਿੱਤਾ ਇਜ਼ਰਾਈਲ ਨੇ। ਉਸ ਤੋਂ ਬਾਅਦ ਦੇ ਵਿੱਚ ਇਹ ਸਟ੍ਰਾਈਕ ਹੋਈ, ਇੰਨਾ ਭੰਬਲ ਭੂਸਾ ਉਹਨਾਂ ਦੇ ਗਰੁੱਪ ਦੇ ਵਿੱਚ ਕ੍ਰੀਏਟ ਕਰ ਦਿੱਤਾ, ਉਹਨਾਂ ਦੀ ਕਮਿਊਨੀਕੇਸ਼ਨ ਹੀ ਆਪਸ 'ਚ ਤੋੜ ਦਿੱਤੀ ਤਾਂ ਕਿ ਉਹ ਰੀਗਰੁੱਪ ਹੋ ਕੇ ਹਮਲਾ ਨਾ ਕਰ ਸਕਣ ਇਜ਼ਰਾਈਲ ਦੇ ਉੱਤੇ। ਸੋ ਇਸ ਤਰ੍ਹਾਂ ਦਾ ਨੈਕਸਟ ਲੈਵਲ ਜਿਹੜਾ ਵਾਰਫੇਅਰ ਹੈ ਉਹ ਇਜ਼ਰਾਈਲ ਦੇ ਵੱਲੋਂ ਦੇਖਣ ਨੂੰ ਮਿਲ ਰਿਹਾ ਹੈ ਇਸ ਕਨਫਲਿਕਟ ਦੇ ਵਿੱਚ। ਨਸਰੁੱਲਾ ਜਿਹੜਾ ਹੈ ਇਹ ਲਗਭਗ 2 ਦਹਾਕਿਆਂ ਤੋਂ ਹਿਜ਼ਬੁੱਲਾ ਦਾ ਲੀਡਰ ਸੀ। ਇਸ ਦੀ ਮੌਤ ਹੋ ਜਾਣ ਦੇ ਨਾਲ ਪੰਮ ਸਾਹਿਬ ਟੌਪ ਦੇ ਉੱਤੇ ਜਿਹੜੀ ਲੀਡਰਸ਼ਿਪ ਹੈ ਉਹਨਾਂ ਦੀ, ਉਸ ਦੇ ਵਿੱਚ ਬੜਾ ਵੱਡਾ ਵੈਕਿਊਮ ਆ ਗਿਆ। ਜਿੰਨੀਆਂ ਵੀ ਇਰਾਨੀਅਨ ਪ੍ਰੋਕਸੀਜ਼ ਨੇ ਉਹਨਾਂ ਦੇ ਵਿੱਚ ਸਭ ਤੋਂ ਮਜ਼ਬੂਤ ਹਿਜ਼ਬੁੱਲਾ ਨੂੰ ਮੰਨਿਆ ਜਾਂਦਾ ਹੈ, ਕਿਉਂਕਿ ਲਿਬਨਾਨ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਗੜ੍ਹ ਹੈ, ਬੜਾ ਕੰਟਰੋਲ ਹੈ ਉਹਨਾਂ ਦਾ ਲਿਬਨਾਨ ਦੇ ਵਿੱਚ। ਸੋ ਹਮਾਸ ਦੇ ਲੀਡਰ ਨੂੰ ਉਹ ਐਲੀਮੀਨੇਟ ਕਰ ਚੁੱਕੇ ਨੇ, ਹਿਜ਼ਬੁੱਲਾ ਦੇ ਲੀਡਰ ਨੂੰ ਐਲੀਮੀਨੇਟ ਕਰ ਚੁੱਕੇ ਨੇ। ਹੋਥੀ ਜਿਹੜੇ ਨੇ ਉਹ ਹਿਜ਼ਬੁੱਲਾ ਦੇ ਤਰ੍ਹਾਂ ਆਰਗੇਨਾਈਜ਼ਡ ਜਾਂ ਇੰਨੇ ਸ਼ਕਤੀਸ਼ਾਲੀ ਨਹੀਂ, ਉਹਨਾਂ ਦਾ ਜਿਹੜਾ ਖਤਰਾ ਹੈ ਸਿਰਫ ਉਹ ਇੰਟਰਨੈਸ਼ਨਲ ਜਿਹੜਾ ਟ੍ਰੇਡ ਹੈ ਉਸ ਦੇ ਉੱਤੇ, ਜਹਾਜ਼ਾਂ ਦੇ ਉੱਤੇ ਹਮਲਾ ਕਰਕੇ ਉਸ ਨੂੰ ਪ੍ਰਭਾਵਿਤ ਕਰਦੇ ਨੇ।
ਰੈੱਡ ਸੀ ਤੇ ਭਾਰੂ ਆ ਉਹ।
ਜੀ। ਸੋ ਇਸ ਵੇਲੇ ਭੰਮ ਸਾਹਿਬ ਇਜ਼ਰਾਈਲ ਦਾ ਕੰਪਲੀਟ ਅਪਰ ਹੈਂਡ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਈਰਾਨ ਦੀਆਂ ਜਿਹੜੀਆਂ ਪ੍ਰੋਕਸੀਜ਼ ਨੇ ਉਹਨਾਂ ਦੇ ਵਿੱਚ ਵੱਡਾ ਭੰਬਲ ਭੂਸਾ ਜਿਹੜਾ ਹੁਣ ਫੈਲਣ ਜਾ ਰਿਹਾ ਹੈ ਤੇ ਈਰਾਨ ਦੇ ਵਿੱਚ ਵੀ ਜਿਹੜੀ ਉਹ ਇੱਕ ਤਰ੍ਹਾਂ ਤੁਸੀਂ ਕਹਿ ਲਓ ਅਨਈਜ਼ੀਨੈਸ ਤੇ ਘਬਰਾਹਟ ਪਾਈ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਜਿਹੜੇ ਸੁਪਰੀਮ ਲੀਡਰ ਨੇ ਈਰਾਨ ਦੇ, ਅਯਤੋਲਾ ਖਮੇਨੀ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਵੀ ਉਹ ਸੇਫ ਲੋਕੇਸ਼ਨ ਤੇ ਲਿਜਾ ਚੁੱਕਿਆ ਈਰਾਨ, ਕਿਉਂਕਿ ਉਹਨਾਂ ਨੂੰ ਇਹ ਵੀ ਖਦਸ਼ਾ ਹੈ ਕਿ ਅਯਤੋਲਾ ਖਮੇਨੀ ਦੀ ਜਾਨ ਦੇ ਉੱਤੇ ਵੀ ਖਤਰਾ ਹੋ ਸਕਦਾ ਹੈ ਇਜ਼ਰਾਈਲ ਦੇ ਵੱਲੋਂ। ਇਸ ਤੋਂ ਪਹਿਲਾਂ ਜਿਹੜੀ ਈਰਾਨ ਦੀ ਕੁਦਸ ਫੋਰਸਸ ਹੈ, ਜਿਹੜੀ ਉਹਨਾਂ ਦੀ ਐਲੀਟ ਰੈਵੋਲੂਸ਼ਨਰੀ ਗਾਰਡ, ਉਸ ਦੇ ਜਨਰਲ ਸੁਲੇਮਾਨੀ, ਜਿਸ ਨੂੰ ਅਮਰੀਕਨ ਡਰੋਨ ਅਟੈਕ ਦੇ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਦੇ ਦੌਰਾਨ ਜਿਹੜਾ ਉਹਨਾਂ ਨੂੰ ਖਤਮ ਕੀਤਾ ਗਿਆ ਸੀ, ਉਹ ਬੜਾ ਇੱਕ ਪ੍ਰਮੁੱਖ ਮਿਲਟਰੀ ਆਗੂ ਸੀ ਈਰਾਨ ਦਾ। ਸੋ ਭੰਮ ਸਾਹਿਬ, ਇਸ ਤਰ੍ਹਾਂ ਇਸ ਕਨਫਲਿਕਟ ਦੇ ਵਿੱਚ ਜਿਸ ਤਰ੍ਹਾਂ ਦਾ ਤੇਵਰ ਨੇਤਨਯਾਹੂ ਨੇ UNO ਦੇ ਵਿੱਚ ਆ ਕੇ ਵੀ ਦਿਖਾਇਆ, ਜਿਸ ਤਰ੍ਹਾਂ ਉਹਨਾਂ ਨੇ ਸਾਫ਼ ਹੀ ਕਹਿ ਦਿੱਤਾ ਕਿ ਜਦੋਂ ਤੱਕ ਸਾਡੀ ਜਿੱਤ ਨਹੀਂ ਹੋ ਜਾਂਦੀ ਇਸ ਕਨਫਲਿਕਟ ਦੇ ਵਿੱਚ, ਇਹ ਜੰਗ ਨਹੀਂ ਰੁਕੂਗੀ। ਸੋ ਇਸ ਤਰ੍ਹਾਂ ਲੱਗਦਾ ਹੈ ਵੀ ਕੰਪਲੀਟਲੀ ਹੁਣ ਪੂਰਾ ਅਗਰੈਸਿਵਨੈਸ ਦੇ ਨਾਲ ਇਜ਼ਰਾਈਲ ਇਸ ਜੰਗ ਦੇ ਵਿੱਚ ਜਾ ਰਿਹਾ ਹੈ। ਪਰ ਭੰਮ ਸਾਹਿਬ, ਜੋ ਨਿਰਦੋਸ਼ ਲੋਕਾਂ ਦਾ ਜਿਹੜੀ ਕਤਲੋਗਾਰਤ ਹੋ ਰਹੀ ਹੈ, ਜੋ ਬੱਚਿਆਂ ਦੀ, ਔਰਤਾਂ ਦੀ ਤੇ ਹੋਰ ਨਿਰਦੋਸ਼ ਸਿਵਿਲੀਅਨਸ ਦੀ, ਉਹ ਬੜਾ ਚਿੰਤਾ ਦਾ ਵਿਸ਼ਾ ਹੈ। ਸੋ ਇੱਥੇ ਅਸੀਂ ਸਾਰੀ ਦੁਨੀਆ ਨੂੰ ਇਹ ਜ਼ੋਰ ਲਾਉਣਾ ਚਾਹੀਦਾ। US ਨੇ ਇੱਕ ਪੀਸ ਪਲਾਨ ਪ੍ਰਪੋਜ਼ ਵੀ ਕੀਤਾ ਸੀ ਨੇਤਨਯਾਹੂ ਨੇ, ਪਰ ਉਹਨਾਂ ਨੇ ਰਿਜੈਕਟ ਕਰ ਦਿੱਤਾ ਪੀਸ ਪਲਾਨ, ਈਵਨ US ਦਾ। ਸੋ ਇਹ ਸਾਰੀਆਂ ਧਿਰਾਂ ਜਿਹੜੀਆਂ ਇਨਵੋਲਵ ਨੇ, ਚਾਹੇ ਉਹ US ਹੈ, ਚਾਹੇ ਯੂਰੋਪੀਅਨ ਕੰਟਰੀਜ਼ ਨੇ, ਚਾਹੇ ਉਹ ਮਿਡਲ ਈਸਟ ਦੇ ਵਿੱਚ ਸਾਊਦੀ ਅਰਬ ਹੈ ਜਾਂ ਹੋਰ ਕੰਟਰੀਜ਼ ਨੇ, ਸਾਰਿਆਂ ਨੂੰ ਇਕੱਠੇ ਹੋ ਕੇ ਮਿਡਲ ਈਸਟ ਦੇ ਵਿੱਚ ਇੱਕ ਸ਼ਾਂਤੀ ਸਥਾਪਿਤ ਕਰਨ ਦਾ ਜਿਹੜਾ ਰਾਹ ਹੈ ਉਹ ਖੋਜਣਾ ਚਾਹੀਦਾ।
ਜੀ ਬਿਲਕੁਲ। ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਗਿੱਲ ਸਾਹਿਬ ਤੁਹਾਡਾ, thank you. ਸੋ ਇਸ ਦੇ ਨਾਲ ਹੀ ਦੋਸਤੋ, ਪ੍ਰੋਗਰਾਮ ਦੀ ਹੁਣ ਕਿਉਂਕਿ ਸਮਾਪਤੀ ਦਾ ਸਮਾਂ ਹੋ ਗਿਆ, ਮੈਨੂੰ ਤੇ ਲਵਲੀਨ ਗਿੱਲ ਜੀ ਨੂੰ ਦਿਓ ਇਜਾਜ਼ਤ। ਫਿਰ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ, ਨਵੇਂ ਵਿਸ਼ੇ ਲੈ ਕੇ। ਸੋ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ ਜੀ।